ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਮੁੱਦਕੀ, ਸੌਰੀ, ਨੇੜੇ ਤਲਵੰਡੀ ਭਾਈ, ਫਰੀਦਕੋਟ, ਇਹਦੇ ਆਂਢ ਗੁਆਂਢਲੇ ਸ਼ਹਿਰ ਆ ਜਾਂਦੇ ਆ। ਇਤਿਹਾਸਕ ਧਰਤੀ ਆ, ਸ਼ਹੀਦਾਂ ਦੀ ਧਰਤੀ ਆ ਸੱਜਣੋ ਮੁੱਦਕੀ। ਤੇ ਉੱਥੋਂ ਤੁਹਾਨੂੰ ਦੋ ਐਨੀਮਲ ਹੀ ਵਿਖਾਵਾਂਗੇ ਵਿਕਰੀ ਵਾਲੇ ਅੱਜ ਇੱਥੋਂ। ਇੱਕ ਤੇ ਇਹ ਮੰਨ ਕੇ ਚੱਲਿਓ ਵੀ ਨੀਲੀ ਰਾਵੀ ਦੀ ਝੋਟੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹਦੀਆਂ ਗੱਲਾਂ ਬਾਤਾਂ ਕਰੀ ਚੱਲਾਂਗੇ, ਤੋਰ ਤਾਰ ਚੈੱਕ ਕਰਾਵਾਂਗੇ ਤੁਹਾਨੂੰ, ਸੂਣ ਵਾਲੀ ਕਿੰਨੇ ਦਿਨ ਬਾਕੀ ਆ ਸੱਜਣੋ। ਤੇ ਇੱਕ ਸੂਈ ਸਵਾਈ 10-12 ਦਿਨਾਂ ਦੀ, ਤੀਜਾ ਸੂਆ ਮੈਂਹ, 15 ਲੀਟਰ ਦੁੱਧ ਦਾ 14 ਮੰਨ ਕੇ ਜਿਹੜਾ ਮਰਜ਼ੀ ਸੱਜਣ ਆਪਦੀ ਤਸੱਲੀ ਕਰ ਸਕਦਾ। ਐਨ ਭਾਵਾਂ ਦੀ ਚਾਰ ਡੰਗ, ਮਗਰ ਕੱਟਾ, ਉਹਦਾ ਵੀ ਲੇਖਾ ਜੋਖਾ। ਤੇ ਨੀਲੀ ਰਾਵੀ ਤੋਂ ਜੇ ਸ਼ੁਰੂ ਕਰੀਏ ਤੇ ਆਪਾਂ ਸੱਜਣੋ ਮੰਨ ਲਓ ਵੀ ਤੋਰਾ ਚੈੱਕ ਕਰਦੇ ਆ, ਉਸ ਤੋਂ ਬਾਅਦ ਆਪਾਂ ਨਾਲ ਨਾਲ ਗੱਲਾਂ ਕਰੀ ਚੱਲਾਂਗੇ। ਨੰਬਰ 8837706507 ਆ ਜਾਊਗਾ, 8837706507 ਆ ਜਾਊਗਾ, ਜਿਹਦੇ ਤੇ ਤੁਸੀਂ ਸੰਪਰਕ ਕਰ ਲੈਣਾ। ਆਜੋ ਇਹਦੀਆਂ ਕਰੀਏ ਗੱਲਾਂ ਬਾਤਾਂ ਤੇ ਨਾਲੇ ਵੇਖੀਏ ਤੋਰ ਤਾਰ ਕੇ, ਨਾਲੇ ਤੁਹਾਨੂੰ ਰੇਟ ਰੂਟ ਦੱਸਦੇ ਆ ਸੱਜਣੋ। ਜੁੜਿਓ ਐਂਡ ਤੱਕ। ਫੇਰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜਾ ਪਸ਼ੂ ਪਸੰਦ ਆਉਂਦਾ ਉਹ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਪਾਂ ਹਰ ਵੀਡੀਓ 'ਚ ਰਿਕੁਐਸਟ ਬੇਨਤੀ ਕਰਦੇ ਆ, ਜੁੜਿਓ ਐਂਡ ਤੱਕ, ਵੇਖਿਓ ਵੀਡੀਓ। ਸੱਜਣੋ, ਮਾਲਕਾਂ ਦੇ ਦੱਸਣ ਮੁਤਾਬਕ ਤੀਸਰਾ ਸੂਆ ਐਤਕੀ ਸੂਊਗੀ। ਦੂਜੇ ਸੂਏ 12 ਕਿਲੋ ਦੁੱਧ, 12.5 ਕਿਲੋ ਦੁੱਧ ਉਹ ਕਹਿੰਦੇ ਵੀ ਅਸੀਂ ਆਪਣੀ ਸੇਵਾ ਤੇ ਚੋਇਆ। ਕਹਿੰਦੇ ਐਤਕੀ ਅਸੀਂ ਬਹੁਤ ਰਾਸ਼ਨ ਜਿਹੜਾ ਚਾਰਿਆ ਤੇ ਐਤਕੀ ਵੱਧ ਦੇਊਗੀ, ਬਾਕੀ ਤੁਸੀਂ ਗੈਸ ਆਪੇ ਲਾਇਓ। ਚੋਣ ਚਾਣ ਨੂੰ ਬੜੀ ਓਕੇ ਰਹੀ ਆ, ਕਹਿੰਦੇ ਲੰਮਾ ਸਮਾਂ ਮਿਲੀ ਆ ਵੀ ਜਿੰਨਾ ਟਾਈਮ ਵੀ ਚੋਈ ਗਏ, ਕਹਿੰਦੇ ਆਪ ਛੱਡੀ ਆ ਕਰਮਾਂ ਵਾਲੀ। ਠੰਡੀ ਬੜੀ ਸੀ, ਕਹਿੰਦੇ ਭਾਵੇਂ 20 ਕੁ ਦਿਨਾਂ ਬਾਅਦ ਹੀ ਬੱਚਾ ਜਿਹੜਾ ਮੰਨ ਕੇ ਚੱਲੋ ਵੀ ਇਹਦਾ ਆਪਾਂ ਕਹਿੰਦੇ ਭਾਵੇਂ ਪਾਸੇ ਕਰ ਲਿਆ ਤੇ ਪਹਾੜੇ ਤੇ ਲਾ ਲਓ, ਜਿਵੇਂ ਵੀ ਤੁਹਾਡੇ ਮਨ ਨੂੰ। ਕਹਿੰਦੇ ਤੀਜਾ ਸੂਆ ਵਾ, ਮਾਲੀ ਤੋਂ ਗੱਭਣ ਆ, ਨੀਲੀ ਰਾਵੀ ਦੇ ਤੋਂ। ਐਵੇਂ ਆਪਾਂ ਕਹਿ ਦਈਏ ਡਾਇਮੰਡ ਤੋਂ ਆ ਜਾਂ ਇਹ ਲਬਖਸ਼ ਤੋਂ ਆ, ਨਾਮੀ ਸਾਹਨਾਂ ਤੋਂ, ਪਰ ਇਹ ਮਾਲੀ ਤੋਂ ਆ, ਹੈ ਨੀਲੀ ਦਾ, ਸ਼ਾਨਦਾਰ ਮਾਲੀ ਆ ਜਿਹਦੇ ਤੋਂ ਗੱਭਣ ਆ ਇਹ।
ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਦਿਨ ਇਹਦੇ ਹਜੇ ਸੱਜਣੋ, ਖਾ ਲੈਣ ਦੇ ਪੁੱਤ, ਕੋਈ ਨਹੀਂ, ਲੰਮੀ ਬੰਨ੍ਹ ਦੇ। ਚਾਰੂ ਬਥੇਰੀ ਆ, ਦਿਨ ਹਜੇ ਕਰਦੀ ਕਰਾਉਂਦੀ ਇੱਕ ਹਫਤਾ ਲੈ ਜੂਗੀ ਸੱਜਣੋ। ਚੀਪਾ ਚੂਪਾ ਆਪਣੇ ਥਣ ਟਿੱਪੇ, ਜਿਹੜਾ ਸੱਜਣ ਖਰੀਦਦਾ ਉਹ ਆਪਦੇ ਟਿੱਪ ਕੇ ਵੇਖ ਕੇ ਲੈ ਕੇ ਜਾਵੇ, ਕਿਉਂਕਿ ਉਹਨੇ ਵੀ ਪੈਸੇ ਲਾਉਣੇ ਆ, ਆਪਾਂ ਵੀ ਪੈਸੇ ਲਾ ਕੇ ਲਈ ਆ। ਭਾਰ ਪਿੱਛੇ ਵੱਲੋਂ ਬੇਫਿਕਰ ਹੋ ਜਿਓ, ਇਸ ਚੀਜ਼ ਦੀ ਗਾਰੰਟੀ ਆ। ਚੰਗੀ ਬਣ ਜਾਂਦੀ ਆ, ਵੀਰ ਹਰੀਆਂ ਦੇ ਦੱਸਣ ਮੁਤਾਬਕ ਵੀ ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆ ਜਦੋਂ ਸੂੰਦੀ ਆ ਕਰਮਾਂ ਵਾਲੀ। ਚੰਗੇ ਪਿੱਠ ਪੁੜੇ ਦੀ ਆ, ਨਿੱਗਰ ਆ, ਨਿੱਗਰ ਮਤਲਬ ਹੱਡਾਂ ਪੈਰਾਂ ਦੀ ਬਹੁਤ ਨਿੱਗਰ ਆ, ਬਰੀਕ ਕਾਗਜ਼ ਵਰਗੀ ਚਮੜੀ ਦੀ ਆ, ਸੁਭਾਅ ਚੰਗੇ ਦੀ ਆ। ਜਿਵੇਂ ਇਹਨੇ ਤੋਰ ਤਾਰ ਕੇ ਵਿਖਾਤੀ, ਹੁਣ ਭਾਵੇਂ ਡਰੇ ਵੀ ਕੀ ਕਹਿਣ ਮੈਨੂੰ, ਬਾਕੀ ਅੱਗੇ ਨਵ੍ਹਾਈ ਨਵੂਈ ਆ ਨਾ। ਤੇ ਆਹ ਵੇਖੋ, ਚਮੜੀ ਇਹਦੀ ਜਮਾਂ ਕਾਗਜ਼ ਵਰਗੀ ਆ, ਠੰਡੀ ਧੀਰੀ ਆ, ਓਕੇ ਰਿਪੋਰਟ ਆ। ਦੇਖੋ, ਫੇਰ ਤਸੱਲੀਆਂ ਕਰ ਲਓ, ਇੱਥੋਂ ਖੜੀ ਦਾ ਕੱਦ ਕਾਠ, ਵੇਲ, ਹਰ ਚੀਜ਼ ਵੇਖੋ, ਕਿਉਂਕਿ ਪੈਸੇ ਲਾਉਣੇ ਆ ਸੱਜਣੋ। ਤਸੱਲੀ ਕਰੋ ਆਪਣੀ ਮੇਰੇ ਵੀਰ, ਜਿਹੜੇ ਜਿਹੜੇ ਭੈਣਾਂ ਭਰਾ ਵੀਡੀਓ ਵੇਖੋਗੇ। ਸ਼ਾਨਦਾਰ ਝੋਟੀ ਆ ਸੱਜਣੋ। ਚਲੋ ਬਾਕੀ ਤੁਸੀਂ ਦੱਸਿਓ ਕਿਵੇਂ ਲੱਗੂਗੀ। 1,20,000 ਰੁਪਈਆ ਦਾ ਲੇਖਾ ਜੋਖਾ ਕਰਾਂਗੇ, ਬਾਕੀ ਜਿਹੜਾ ਸੱਜਣ ਸੰਪਰਕ ਕਰੂਗਾ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਉਹਦਾ ਮਾਣ ਤਾਨ ਕਰਾਂਗੇ। 1,20,000 ਰੇਟ ਆ, ਬਾਕੀ ਮੌਕੇ ਤੇ ਜਿੱਥੇ ਸੌਦਾ ਹੋ ਗਿਆ ਤੁਹਾਡੇ ਨਾਲ ਪਿਆਰ ਮੁਹੱਬਤ ਨਾਲ ਦੇਵਾਂਗੇ, ਜਿਹੜਾ ਕੋਈ ਸੱਜਣ ਚੰਗੀ ਸਾਂਭੇ ਇਹਨੂੰ ਤੇ ਚੰਗੀ ਬਰੀਡ ਤਿਆਰ ਕਰੇ। 1.16 ਦੀ ਦੇ ਦਿਆਂਗੇ ਸੱਜਣੋ, 1,16,000 ਦੀ ਦੇ ਦਿਆਂਗੇ। ਬਾਕੀ ਜਿਹੜਾ ਸੱਜਣ ਖਰੀਦਣੀ ਚਾਹੁੰਦਾ ਉਹ ਕੋਲੇ ਆ ਕੇ ਪਹਿਲਾਂ ਇਹਦੀ ਤਸੱਲੀ ਕਰੇ, ਜਾਤ ਨਸਲ ਵੇਖੇ, ਫੇਰ ਇਹਦੇ ਤੇ ਪੈਸੇ ਲਾਵੇ। ਆ ਜਾਓ, ਆਹ ਕੱਢਦੇ ਆ ਹੁਣ ਆਪਾਂ ਬਾਹਰ, ਤੋਰ ਕੇ ਵੇਖੀਏ ਇਹਨੂੰ। ਸੱਜਣੋ, ਤੀਜਾ ਸੂਆ ਸੂਈ ਆ, ਦਿਨ 10-12 ਸੂਈ ਨੂੰ ਹੋ ਗਏ ਆ, ਦੁੱਧ 15 ਲੀਟਰਾਂ ਕੁ ਹੋਊਗਾ, 14 ਮੰਨ ਕੇ ਜਿਹੜਾ ਮਰਜ਼ੀ ਸੱਜਣ ਸੌਦਾ ਕਰੇ। ਦੇਖੋ, ਕੱਦ ਕਾਠ ਦੀ ਸੋਹਣੀ ਆ, ਚਵਾਈ ਵੱਲੋਂ ਬੇਫਿਕਰ ਹੋ ਜਿਓ, 100 ਦੀ 100 ਆ, ਐਨ ਓਕੇ ਰਿਪੋਰਟ ਆ ਚਵਾਈ ਚੂਈ ਦੀ, ਬੇਫਿਕਰੀ ਵਾਲੀ। ਝੱਗ ਬਹੁਤ ਬਣਾਉਂਦੀ, 10 ਲੀਟਰ ਵਾਲੀ ਬਾਲਟੀ ਕੰਢਿਆਂ ਨਾਲ ਲਾਉਂਦੀ। ਲੈ ਚੱਲ ਕੋਈ ਨਹੀਂ, ਨਹੀਂ ਜਾਂਦੀ ਤਾਂ ਅੰਦਰ। ਦੇਖੋ, ਮੈਂਹ ਨਾ ਆਪਦੇ ਜਾਤ ਨਸਲ ਦੇ ਹਿਸਾਬ ਨਾਲ ਦੁੱਧ ਨੂੰ ਬਹੁਤ ਜ਼ਿਆਦਾ ਖਰੀ ਮੈਂਹ ਆ ਸੱਜਣੋ। ਇਹ ਮੂੰਹ ਵਾਲਾ ਦੁੱਧ ਨਹੀਂ ਤੁਹਾਨੂੰ ਦੱਸੀ ਜਾਂਦੇ, ਚੋਣ ਵਾਲਾ ਦੁੱਧ ਆ, ਮਗਰ ਕੱਟਾ ਇਹਦੇ। ਮੈਂ ਕਹਿੰਦਾ ਵੀ ਆਪਦੇ ਵੈਦ ਦੇ ਹਿਸਾਬ ਨਾਲ ਨਾ ਸੋਹਣਾ ਦੁੱਧ ਭਰੀ ਜਾਂਦੀ ਕਰਮਾਂ ਵਾਲੀ ਵੀ, ਜਿੰਨੀ ਜੋਗੀ ਆ ਫੁੱਲ ਦੁੱਧ ਦੇਈ ਜਾਂਦੀ ਆ। ਗੱਲਾਂ ਕਹਿਣ ਵਾਲੀਆਂ ਨਹੀਂ, 14 ਲੀਟਰ ਦੁੱਧ 15 ਜਦੋਂ ਚੋਈਏ ਨਾ, ਤੇ ਚੰਗੀ ਮੈਂਹ ਜਿਹੜੀ ਕਹਿੰਦੀ ਕਹਾਉਂਦੀ ਮੈਂਹ ਆ ਨਾ, ਤੇ ਉਹ ਦੁੱਧ ਕੱਢਦੀ ਆ ਸੱਜਣੋ, ਤੇ ਕਰਮਾਂ ਵਾਲੀ ਪੂਰੀ ਚੰਗੀ ਆ।
ਤੇ ਸੱਜਣੋ, ਇਹਦਾ ਬੱਚਾ ਤੁਹਾਨੂੰ ਲਾ ਕੇ ਦੋ ਦੋ ਧਾਰਾਂ ਵੀ ਚੈੱਕ ਕਰਾ ਦਈਏ ਕਿ ਥੋੜਾ ਵੈਸੇ ਜਿਹੜਾ ਸੱਜਣ ਖਰੀਦੂਗਾ ਯਾਰ, ਉਹ ਆਪਦੀ ਤਸੱਲੀ ਕਰ ਹੀ ਸਕਦਾ ਹੈ ਕਿ ਨਹੀਂ? ਆਪਣੀਆਂ ਧਾਰਾਂ ਤੇ ਸੱਜਣੋ ਕਿਹਨੇ ਰਹਿਣਾ। ਨੇੜਿਓਂ ਵਿਖਾ ਦੇਣਾ, ਐਨ 100 ਦੀ 100 ਆ, ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗੇ ਕਰਮਾਂ ਨੂੰ। ਗਾੜੀ ਵੀ 1.5 ਪੌਣੇ 2 ਕਿਲੋ ਦੇ ਲਾਗੇ ਬੰਨੇ ਹੀ ਹੋਊਗੀ। ਬੜੀ ਮੈਂ ਕਹਿਣਾ ਤੁਹਾਨੂੰ ਜਿਵੇਂ ਆਪਦੇ ਵੈਦ ਦੇ ਹਿਸਾਬ ਨਾਲ ਵੀ ਦੁੱਧ ਕਹਿੰਦੀ ਕਹਾਉਂਦੀ ਮੈਂਹ ਕੱਢਦੀ ਹੈ, ਲੋਕ ਕਹਿ ਦਿੰਦੇ ਆ ਸਾਡੀ 15 ਲੀਟਰ ਦਿੰਦੀ ਆ, ਪਰ ਇਹ ਕਰਮ ਵਾਲੀ 14 ਦੁੱਧ ਮਿਣ ਕੇ ਜਿਹੜਾ ਮਰਜ਼ੀ ਸੱਜਣ ਲੈ ਜੇ। ਆਹ ਕੱਟੇ ਤੋਂ ਵੀ ਗੈਸ ਲਾ ਲਓ ਵੀ ਕਿੰਨੇ ਕੁ ਦਿਨਾਂ ਦੀ ਸੂਈ ਆ, ਚੈੱਕ ਕਰ ਲਓ, 10-12 ਦਿਨਾਂ ਦਾ ਸੂਆ ਹੀ ਆ ਹਜੇ। ਲੇਟੀ ਲੂਟੀ ਪੈ ਗਈ ਮੇਰੇ ਹਿਸਾਬ ਨਾਲ ਯਾਰ ਕਰਮ ਵਾਲੀ ਨੇ ਹਜੇ ਹੋਰ ਵੀ ਦੁੱਧ ਵੱਧ ਜਾਣਾ। ਇਹ ਕੁਦਰਤ ਲਾ ਦਿੰਦੀ ਆ ਪਸ਼ੂ ਨੂੰ ਦੁੱਧ ਸੱਜਣੋ। ਕਈ ਵਾਰੀ ਕਈ ਡੂਢ ਡੂਢ ਲੱਖ ਵਾਲੀਆਂ ਮਹੀਆਂ ਵੀ ਕਿੱਲੇ ਤੇ ਆਈਆਂ ਤੇ ਉਹਨਾਂ ਨੇ ਵੀ ਨਹੀਂ ਇੰਨੇ ਦੁੱਧ ਕੱਢਿਆ, ਇੰਨੀਆਂ ਬਾਲਟੀਆਂ ਕਰਮ ਵਾਲੀਆਂ ਨੇ ਭਰੀਆਂ। ਪੂਰਾ ਲੱਖ ਰੁਪਈਆ ਰੇਟ ਆ, 97,000 ਦੀ ਦੇਵਾਂਗੇ। 1 ਲੱਖ ਰੁਪਈਆ ਡਿਮਾਂਡ ਆ, 97,000 ਦੀ ਦੇ ਦਿਆਂਗੇ। ਐਨ ਓਕੇ ਰਿਪੋਰਟ ਆ ਝੋਟੀ, ਕੋਈ ਵੀ ਇਹਦੇ ਵਿੱਚ ਹੱਥ ਧਰਾ ਨਹੀਂ, ਚੋਣ ਚਾਣ ਚ ਚਾਰੂ ਚੂਰੂ। ਤੇ ਇਹ ਤੁਹਾਨੂੰ ਕਹਿਤਾ ਵੀ 1,20,000, 16 ਦੀ ਦੇ ਦਿਆਂਗੇ। ਬਾਕੀ ਜਿਹੜਾ ਫੋਨ ਲਾਊਗਾ ਉਹਦੇ ਨਾਲ ਕਰਾਂਗੇ ਸੰਪਰਕ। ਤੇ ਇੱਕ ਸੱਜਣੋ ਹੋਰ ਰਿਕੁਐਸਟ ਬੇਨਤੀ ਆ ਵੀ ਆਪਣੇ ਕੋਲੇ ਇਹ ਡਾਇਮੰਡ ਦੀ ਆ ਕੱਟੀ ਯਾਰ, ਇਹਦੇ ਇੱਕ ਆਹ ਚੀਜ਼ ਜੀ ਹੋ ਗਈ ਆ, ਜੇ ਕਿਸੇ ਸੱਜਣ ਨੂੰ ਨੌਲੇਜ ਹੋਈ ਤਾਂ ਜਰੂਰ ਦੱਸਿਓ, ਕਮੈਂਟ ਕਰਿਓ ਜਾਂ ਫੋਨ ਲਾ ਲਿਓ। ਆਹ ਦੇਖੋ, ਇਹਦੇ ਪਹਿਲਾਂ ਠਾ ਜਿਹਾ ਉੱਠਿਆ, ਉਦੋਂ ਬਾਅਦ ਆ ਫਿੱਸ ਗਿਆ ਵਿਚਾਰੀ ਦੇ ਅੱਜ ਯਾਰ ਫੋੜਾ। ਇਹ ਡਾਇਮੰਡ ਦੀ, ਇਹ ਆਪਣੀ ਮੀਣੀ ਦੀ ਆ। ਇਹ ਹੋ ਗਈ 45 ਕੁ ਦਿਨਾਂ ਦੀ ਸੱਜਣੋ। ਤੇ ਉਹ ਇਹਦੀ ਮਦਰ ਖੜੀ ਆ ਸਾਹਮਣੇ, ਮੋਰਨੀ, ਉਹ ਦੇਖੋ। ਤੇ ਇਹ ਵਿਚਾਰੀ ਇਹਦੀ ਪੀੜ ਨਾਲ ਨਾ ਅੱਧੀ ਹੋ ਗਈ ਆ ਵੀ ਦਰਦ ਤਾਂ ਦਰਦ ਹੀ ਆ ਸੱਜਣੋ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।